ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਸਵੇਰ ਦਾ ਤੁਹਾਨੂੰ ਕੋਈ ਵਿਚਾਰ ਨਹੀਂ ਸੁਣਾਉਣ ਲੱਗਾ, ਬਸ ਇੱਕ ਐਂ ਦੱਸਣ ਲੱਗਿਆ, ਆਹ ਚੀਜ਼ ਆਪਾਂ ਲੈ ਕੇ ਆਏ ਸੀਗੇ ਬਾਜ਼ਾਰੋਂ ਡੈਸ਼ਬੋਰਡ ਧੋਣ ਵਾਸਤੇ। ਆਪਣੀ ਸਕੂਟਰੀ ਬਹੁਤ ਦਿਨਾਂ ਦੀ ਗੰਦੀ ਹੋ ਰਹੀ ਸੀਗੀ। ਇਹ ਚੀਜ਼ ਆਪਾਂ ਪਹਿਲੀ ਵਾਰੀ ਇਸਤੇਮਾਲ ਕਰਨ ਜਾ ਰਹੇ ਹਾਂ। ਪਹਿਲੇ ਇਸਤੇਮਾਲ ਕਰੇ ਫਿਰ ਵਿਸ਼ਵਾਸ ਕਰੇ, ਉਹ ਕੰਮ ਹੈ ਵੀਰੇ। ਆਪਾਂ ਪਹਿਲਾਂ ਇਸਤੇਮਾਲ ਕਰਾਂਗੇ, ਫਿਰ ਦੱਸਾਂਗੇ ਤੁਹਾਨੂੰ, ਰਿਵਿਊ ਦੇਵਾਂਗੇ ਇਹ ਚੀਜ਼ ਕਿਵੇਂ ਆ। ਠੀਕ ਹੈ, ਚਲੋ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਪਹਿਲਾਂ ਸਕੂਟਰੀ ਦੇਖ ਲਓ ਤੁਸੀਂ ਕਿਵੇਂ ਦੀ ਆ। ਦੇਖ ਲਈ, ਬਸ ਹੁਣ ਦੇਖੋ ਨਾ ਬਾਹਲਾ, ਤੇ ਹੁਣ ਆਪਾਂ ਕੰਮ ਵੀ ਕਰਨਾ, ਅੱਗੇ ਕੰਮ ਕਰੀਏ। ਸਕੂਟਰੀ ਤਾਂ ਹੁਣ ਤੁਸੀਂ ਦੇਖ ਹੀ ਲਈ, ਚਲੋ ਠੀਕ ਹੈ, ਹੁਣ ਆਪਾਂ ਕੰਮ ਸ਼ੁਰੂ ਕਰੀਏ। ਚੱਕ ਲਈ ਬਾਲਟੀ, ਚੱਕ ਲਏ ਅਰਥ ਸ਼ਾਸਤਰ ਜੇ ਸਾਰੇ, ਛੱਡ ਲਿਆ ਪਾਣੀ ਬਾਲਟੀ 'ਚ। ਸਰਫ ਬਾਹਲਾ ਨਹੀਂ ਪਾਉਣਾ ਹੈ, ਪਹਿਲਾਂ ਹੀ ਮੋਦੀ ਨੇ ਸਾਲੀ ਬਾਹਲੀ ਮਹਿੰਗਾਈ ਕੀਤੀ ਹੋਈ ਹੈ। ਬਸ ਥੋੜ੍ਹਾ ਜਿਹਾ ਪਾਉਣਾ, ਪਾਣੀ ਪਾ ਦਿਓ ਇਹਨੂੰ, ਝੱਗ ਜੀ ਜਦੋਂ ਹੋ ਜੇ ਸਕੂਟਰੀ 'ਤੇ ਮਾਰ ਦਿਓ ਪਾਣੀ, ਗਿੱਲਾ ਗਿੱਲਾ ਕਰ ਦਿਓ ਇਹਨੂੰ। ਲੈ ਬਈ ਧੋ ਦੇ ਕੇਰਾਂ, ਲੈ ਕੇ ਪ੍ਰਮਾਤਮਾ ਦਾ ਨਾਮ ਆ, ਧੋ ਦੇ ਧੂ ਦੇ ਵੀਲ ਵੂਲ ਜੇ ਬਾਹਲਾ, ਚੱਕ ਦੇ ਰੇਸ, ਕਿਧਰੇ ਨਹੀਂ ਕੁਛ ਹੁੰਦਾ। ਫਿਰ ਕੀ ਹੈ, ਕੀ ਹੈ, ਕੀ ਹੈ ਇਹ ਬੇਬੇ ਚਾਰ ਗਾਲਾਂ ਦੇ ਦੂਏ ਪੋਰ 'ਚ ਗੰਦਾ ਹੀ ਹੋਇਆ, ਕੋਈ ਗੱਲ ਨਹੀਂ, ਕਿਧਰੇ ਨਹੀਂ ਕੁਛ ਹੁੰਦਾ। ਆ ਚਮਕਾ ਦੋ, ਲੈ ਵੀਲ ਮਾਰ ਦੋ ਪਾਣੀ, ਰੋਕਣਾ ਨਹੀਂ ਚਾਹੀਦਾ ਕੰਮ, ਖਿੱਚੀ ਰੱਖੋ, ਖਿੱਚੀ ਰੱਖੋ, ਧੋ ਦੋ, ਧੋ ਦੋ, ਧੋ ਦੋ, ਚੱਲ ਚੱਲ ਮੇਰੇ ਮਿੱਤਰਾ। ਐ ਐ ਸਪੀਡ ਬੰਨ ਕੇ ਰੱਖੋ, ਐ ਤਾਂ ਧਾਰੀਆਂ ਜਿਹੀਆਂ ਮਾਰੋ, ਐ ਨਜ਼ਾਰਾ ਜਿਹਾ ਆਉਂਦਾ ਗਾ। ਦੇਖ ਐ ਨੀਚੋਂ ਤਾਂ ਸਾਰੀ ਸਾਫ਼ ਪਈ ਐ, ਡੈਸ਼ਬੋਰਡ ਜਮਾ ਓਕੇ ਆ ਬਾਬੇ। ਬਾਹਲੀ ਆਪਾਂ ਗੰਦੀ ਨਹੀਂ ਰੱਖਦੇ, ਐਂ ਤਾਂ ਕੱਪੜਾ ਕੁੱਪੜਾ ਮਾਰ ਦਈਦਾ, ਪਰ ਐਂ ਆ ਵੀ ਜਦੋਂ ਕੰਮ ਜਿਹਾ ਸਾਲਾ ਥੱਕ ਜਾਈਦਾ ਫੇਰ ਆਪਾਂ ਧੋ ਦਈਦਾ। ਲੈ ਵੀ ਬਾਬੇ ਚੱਕ ਲਿਆ ਕੇਰਾਂ, ਹੁਣ ਬਹੁਤ ਕਹਿੰਦੇ ਹੁਣ ਇਹਦੇ ਪੈਰ ਚਮਕਾ ਦਈਏ, ਲਾ ਦਈਏ ਹਲਦੀ ਹੁਲਦੀ। ਹਲਦੀ ਤਾਂ ਬਾਬੇ ਮਹਿੰਗੀ ਪੈ ਜੂ, ਆਪਾਂ ਸਰਫ ਨਾਲ ਹੀ ਧੋ ਦੇਣੇ। ਚੱਲ ਮੇਰਾ ਭਰਾ ਚੱਲ, ਖਿੱਚ ਦੇ ਕੰਮ, ਮਾਰ ਦੇ ਬੁਰਸ਼, ਚੱਲ ਜੱਟਾ ਚੱਲ, ਰੁਕਣਾ ਨਹੀਂ ਚਾਹੀਦਾ। ਬੁਲਟ ਟ੍ਰੇਨ ਤੋਂ ਵੀ ਹੱਥ ਤੇਜ਼ ਨੇ ਮਿੱਤਰਾਂ ਦੇ। ਚੱਲ ਬਈ ਚੱਲ, ਚਮਕਾ ਤਾ ਪਿਛਲਾ ਟਾਇਰ, ਮੂਹਰਲਾ ਇੱਥੇ ਵੀ। ਲੈ ਵੀ ਹੁਣ ਮਗਰਿਆੜ ਤੂੰ ਵੀ ਪਿੱਛੇ ਰਹਿ ਗਿਆ ਕਿਤੇ, ਤੈਨੂੰ ਵੀ ਮੂਹਰੇ ਕਰ ਲਾਂਗੇ ਓਏ। ਤੂੰ ਕਿੱਥੇ ਜਾਵੇਂਗਾ ਓਏ, ਤੂੰ ਕਿੱਥੇ ਜਾਵੇਂਗਾ? ਸਾਡੇ ਹਾਥੀ ਸਾਡੇ ਨਹੁੰ ਹੀ ਭਾਏਂ ਦਾ ਖੰਜਰਾਂ ਵਰਗੇ ਨੇ, ਲੱਗਿਆ ਰੰਗ ਵੀ ਲੱਗੀ ਮੈਲ ਹੀ, ਕਿਤੇ ਕੋਨੇ ਕੋਨੇ ਆਪਾਂ ਛੱਡਦੇ ਨਹੀਂ ਹੈਗੇ। ਕਿੱਥੇ ਛੱਡ ਦਾਂਗੇ, ਕਿੱਥੋਂ ਬਚ ਕੇ ਜਾਵੇਂਗਾ ਤੂੰ, ਕਿੱਥੋਂ ਬਚ ਕੇ ਜਾਵੇਂਗਾ? ਲੈ ਵੀ ਡੈਸ਼ਬੋਰਡ 'ਤੇ ਮਾਰਤਾ ਗਿੱਲਾ ਕੱਪੜਾ, ਨਾ ਨਾ ਸਰਫ ਵਾਲਾ ਕੱਪੜਾ, ਗਿੱਲਾ ਤਾਂ ਹੈਗਾ ਹੀ ਹੈ। ਹਾਂ ਹੈ ਦੇਖ ਹੋ ਗਿਆ ਕੰਮ, ਛੱਡਤਾ ਪਾਣੀ। ਲੈ ਵੀ ਚੱਕ ਲਿਆ ਪੈਪ, ਮਾਰਤਾ ਪਾਣੀ, ਲੈ ਵੀ ਚੱਕ, ਕੋਈ ਕੱਚ ਰਹਿ ਨਾ ਜਾਵੇ, ਕੋਈ ਕਚਰਾ ਨਾ ਵਿੱਚ ਰਹਿ ਜੇ। ਚੱਲੀ ਚੱਲ, ਚੱਲੀ ਜਾਣ ਦੇ। ਲੈ ਬਈ ਪਾਣੀ ਮਾਰਤਾ, ਲਾਤਾ ਸਰਫ ਸੁਰਫ, ਤਾਰਤੀ ਇਹਦੀ ਜਨਮਾਂ ਜਨਮਾਂ ਦੀ ਮੈਲ, ਇੱਥੇ ਹੀ ਇਸ਼ਨਾਨ ਕਰਾਤਾ ਇਹਦਾ ਤਾਂ। ਚੱਲ ਬਈ ਵਾਹਿਗੁਰੂ ਇੱਕ ਓੰਕਾਰ ਸੱਚਾ ਪਾਤਸ਼ਾਹ। ਲੈ ਬਈ ਧੋਤੀ, ਇੱਕ ਨੰਬਰ ਕੱਢਤੀ ਸਕੂਟਰੀ।
ਚੱਕ ਲਿਆ ਪਾਣੀ, ਕਹਿੰਦੇ ਵੀ ਠੰਡ 'ਚ ਠੰਡਾ ਕਰਤਾ ਇੰਜਨ ਮਾਰ ਮਾਰ ਪਾਣੀ ਦਾ ਵੀ ਡੈਸ਼ਬੋਰਡ 'ਤੇ ਮਾਰ ਲਿਆ। ਹੁਣ ਕੀ, ਚੱਕ ਲਿਆ ਕੱਪੜਾ। ਕੱਪੜਾ ਲਿਆਂਦਾ ਸੀ ਸੁਰਿੰਦਰ ਲਾਲ ਦੀ ਹੱਟੀ ਤੋਂ, ਅੱਸੀ ਰੁਪਏ ਮੀਟਰ ਆ, ਫਿਰ ਵੀ ਨਕਲੀ ਰਹਿ ਗਿਆ। ਪਰ ਐਂ ਆ ਵੀ ਪੰਜਾਬੀ ਕੋਈ ਚੀਜ਼ ਛੱਡਦੇ ਨਹੀਂ, ਫਿਰ ਪੰਜਾਬੀ ਜੁਗਾੜੀ ਹੁੰਦੇ ਨੇ। ਫਿਰ ਆਪਾਂ ਪਾੜ ਕੇ ਕੱਪੜਾ ਕਰਕੇ ਦੋ ਟੋਟੇ ਇੰਡੀਆ ਪਾਕਿਸਤਾਨ ਬਣਾ ਕੇ ਮਾਰਤਾ ਸਕੂਟਰੀ 'ਤੇ ਕੱਪੜਾ। ਲੈ ਬਈ ਲੈ ਵੀਰ, ਤੂੰ ਵੀ ਕਿੱਥੇ ਰਹਿ ਜਾਏਗਾ, ਤੈਨੂੰ ਵੀ ਨਹੀਂ ਛੱਡਦੇ। ਚਮਕਾ ਤਾਂ ਕੱਢਤਾ ਚਿੱਟਾ, ਐ ਸਿਲਵਰ ਰੰਗ ਹੈ ਨਾਲੇ ਦੇਖ, ਫਿਰ ਵੀ ਚਿੱਟਾ ਚਿੱਟਾ ਲੱਗਦਾ ਰੰਗ। ਚੱਕ ਹੁਣ ਪਿਛਲੇ ਦੀ ਵਾਰੀ, ਚੱਲ ਬਈ ਚੱਲ ਬਈ ਚੱਕ, ਕਿਤੋਂ ਕੋਨਾ ਛੱਡਦੇ ਨਹੀਂ ਪੰਜਾਬੀ, ਇਹ ਬਾਹਲੇ ਜੁਗਾੜੀ ਹੁੰਦੇ ਨੇ। ਚੱਲ ਬਈ ਚੱਲ ਬਈ। ਲੈ ਵੀ ਆਪਣੇ ਦੋ ਸਟੈਪ ਕਲੀਅਰ ਹੋ ਗਏ, ਹੁਣ ਆ ਗਈ ਤੀਜੇ ਦੀ ਸਟੈਪ ਦੀ ਵਾਰੀ। ਆਹ ਚੀਜ਼ ਲੈ ਕੇ ਆਏ ਸੀ ਬਾਬੇ, ਜਿਹਦੇ ਕਰਕੇ ਆਪਾਂ ਵੀਡੀਓ ਬਣਾ ਰਹੇ ਹਾਂ। ਇਹਨੂੰ ਝੱਗ ਜੀ ਨੂੰ ਫੋਮ ਹੈਗੀ, ਇਹ ਬਾਹਲੀ ਮਹਿੰਗੀ ਨਹੀਂ ਹੈਗੀ ਵੀਰੇ, ਸਸਤੀ ਹੋਈ ਹੈ, ਠੀਕ ਹੈ। ਐ ਪੂਰਾ ਪਰ ਇੱਕ ਕੰਮ ਇੱਕ ਨੰਬਰ ਕਰਦੀ ਹੈਗੀ, ਠੀਕ ਹੈ। ਉਹ ਵੀਰਾਂ ਵਾਸਤੇ ਜਿਹੜੇ ਘੱਟ ਪੈਸਿਆਂ 'ਚ ਹਨਾ ਗੱਡੀ ਗੁੱਡੀ ਸਕੂਟੀ ਧੋਣ ਵਾਸਤੇ ਆ ਜਾਂ ਸਾਧਨ ਸੁਧਨ ਚਮਕਾਉਣਾ ਚਾਹੁੰਦੇ ਨੇ, ਉਹਦੇ ਵਾਸਤੇ ਆ। ਐ ਬਾਈ ਇਹਨੂੰ ਹਿਲਾ ਲਿਓ ਚੰਗੀ ਤਰ੍ਹਾਂ, ਸ਼ੀਸ਼ੀ ਜੀ ਨੂੰ ਹਿਲਾ ਕੇ ਚੰਗੀ ਤਰ੍ਹਾਂ ਐ ਐ ਐ ਮਾਰ ਦਿਓ ਬਸ, ਫਿਰ ਐ ਝੱਗ ਜੀ ਆਊਗੀ ਐ। ਉਹ ਦੇਖੀ ਭਰਾਵਾ, ਚੱਕ ਚੱਲ, ਕਿਤੇ ਕੋਨਾ ਰਹਿ ਨਾ ਜਾਵੇ। ਐ ਮਾਰ ਕੇ ਝੱਗ ਜੀ ਬਸ, ਜਿੱਥੋਂ ਕੋਈ ਰਹਿ ਰਹਿ ਜੂ ਦੁਬਾਰੇ ਫੇਰ ਝੱਗ ਮਾਰ ਲਿਓ। ਆਹ ਟੋਪਾ ਜਿਹਾ ਬਾਬੇ, ਆਹ ਕੰਡੇ 'ਚ ਐ ਘਸਾ ਦਿਓ ਬਸ, ਫਿਰ ਤੁਸੀਂ ਐ ਜਿਹੜੀ ਮੈਲ ਇਹਦੇ ਹੋਊਗੀ ਉਗਲ ਕੇ ਆਪਣੇ ਆਪ ਸਾਫ਼ ਹੋ ਜੂਗਾ, ਡੈਸ਼ਬੋਰਡ ਤੁਹਾਡਾ ਚਮਕ ਜੂਗਾ ਬਾਬੇ, ਠੀਕ ਹੈ। ਐ ਮਾਰ ਦਿਓ ਚੰਗੀ ਤਰ੍ਹਾਂ ਟੋਪਾ ਜਿਹਾ ਬਸ। ਹੁਣ ਆ ਜੀ ਦੂਜੀ ਸਾਈਡ, ਇਹ ਇੱਥੋਂ ਇੱਥੋਂ ਰਹਿ ਗਿਆ ਤੀ, ਖੜ ਜਾ ਦੁਬਾਰੇ ਚੱਕਣ ਦੀ ਸ਼ੀਸ਼ੀ, ਇਹ ਆ ਚੱਕ, ਚੱਲ ਓਏ। ਐ ਐ ਆਪਾਂ ਛੱਡਦੇ ਨਹੀਂ ਮੈਂ ਕਿਹਾ ਕੋਨਾ ਆਪਾਂ ਵੀਰੇ, ਤਜਰਬਾ ਇਹ ਚੀਜ਼ਾਂ ਦਾ ਤਜਰਬਾ। ਸਾਡੇ ਭਾਪੇ ਨੇ ਸਾਨੂੰ ਬਹੁਤ ਸਿਖਾਇਆ ਬਾਈ, ਵਿਹਲਾ ਬਹਿਣ ਹੀ ਨਹੀਂ ਦਿੰਦਾ ਹੈਗਾ। ਵਿਹਲਾ ਕਹਿੰਦਾ ਜੇ ਰੋਟੀ ਖਾਣੀ ਹੈ ਤਾਂ ਰੋਟੀ ਜੋਗਾ ਕੰਮ ਤਾਂ ਤੁਹਾਨੂੰ ਕਰਨਾ ਹੀ ਪੈਣਾ, ਦੋ ਪੈਸਿਆਂ ਦਾ ਕੰਮ। ਐਂ ਆ ਬਾਬੇ ਦੇਖ, ਐ ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਚਮਕਾ ਦਾਂਗੇ ਸਕੂਟਰੀ, ਉਹਨੂੰ ਲਾਂਭਾ ਨਹੀਂ ਦਿੰਦੇ ਵੀ ਭਾਪੇ ਆ ਦੇਖ ਅੱਜ ਅਸੀਂ ਵਿਹਲੇ ਬੈਠ ਕੇ ਰੋਟੀ ਖਾ ਰਹੇ ਹਾਂ। ਨਾ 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 ਨਾ, ਕੰਮ ਕਰਿਆ, ਕੰਮ ਬੋਲਦਾ ਬੋਲਦਾ ਵੀਰੇ, ਕੰਮ ਕਰਿਆ। ਐ ਐ ਕੱਪੜਾ ਵੱਜੀਦਾ ਆ ਬਾਬੇ, ਵੀਹ ਰੁਪਈਆਂ ਦੀ ਆਉਂਦੀ ਆ ਪੋਲਿਸ਼, ਬਾਹਲੀ ਮਹਿੰਗੀ ਨਹੀਂ ਹੈਗੀ। ਬਸ ਫਿਰ ਗੁੱਦ ਤੇ ਲਾ ਲਓ, ਚਮਕਾ ਦਿਓ, ਜਿਵੇਂ ਮੂੰਹ ਤੇ ਕਰੀਮ ਲੱਗਦੀ ਹੈ। ਇਹ ਇਹ ਆ ਦੇਖਿਓ, ਇਹ ਆਹ ਲਾਤੀ ਕਰੀਮ। ਚੱਲ ਮੇਰਾ ਭਰਾ ਚੱਕ ਲਈ ਗੁੱਦ, ਘਸਾ ਦਿਓ ਡੈਸ਼ਬੋਰਡ ਤੇ, ਹੋਰ ਕੀ, ਦੇਖੀ ਨਹੀਂ ਜਾਣਾ, ਬਸ ਘਸਾ ਦੇ। ਹਾਂ ਹਾਂ ਚੰਗੀ ਤਰ੍ਹਾਂ ਘਸਾ ਦੇ, ਘਸਾ ਦੇ। ਐ ਆ ਦੇਖ, ਆ ਬਿਰਲਾ ਬੁਰਲਾ ਜਿਹੀਆਂ ਵਿੱਚੋਂ ਸਾਰਾ ਸਾਫ਼ ਕਰ ਦੇ ਚੰਗੀ ਤਰ੍ਹਾਂ। ਐ ਆ ਨਾ, ਮਾਲ ਖਾਦਾ ਘੱਟ ਲੱਗਦਾ ਗਾ, ਤਾਂ ਹੀ ਹੱਥ ਢਿੱਲਾ। ਐ ਐ ਰੇਲ ਬਣਾ, ਐ ਹੁਣ ਖਾ ਲਿਆ ਨਾ ਮਾਲ, ਬਣਾ ਦੇ ਰੇਲ, ਇੱਕ ਨੰਬਰ ਕੰਮ ਹੈ। ਚੱਲ ਮੇਰਾ ਭਰਾ ਚੱਲ ਚੱਲ ਚੱਲ, ਆ ਸਟਿੱਕਰ ਜੇ ਨਾ ਬਾਹਲਾ ਉਹ ਕਰ। ਆ ਹਾਂ ਹਾਂ ਦੇਖ ਲਿਆ, ਬਸ ਦੇਖ ਲਿਆ। ਹੁਣ ਚਮਕਾ ਦੇ ਚਮਕਾ ਦੇ ਚਮਕਾ ਦੇ, ਹਾਂ ਹਾਂ ਲਾ ਦੇ ਲਾ ਦੇ ਡੈਸ਼ਬੋਰਡ ਤੇ ਚੰਗੀ ਤਰ੍ਹਾਂ ਮਾਰ ਦੇ। ਆ ਚਾਬੀ ਵਿੱਚ ਕੀ ਕਰਦੀ ਆ ਓਏ? ਚਾਬੀ ਤਾਂ ਥੱਲੇ ਰੱਖ ਦੇ, ਰੱਖਦੀ, ਚੱਲ ਠੀਕ ਹੈ। ਹਾਂ ਚੱਲ ਬਾਈ। ਜੇ ਬਾਬੇ ਡੈਸ਼ਬੋਰਡ ਮਾਰਨ ਤੋਂ ਬਾਅਦ ਤੁਹਾਡੇ ਲਵੇ ਫਿਰ ਵੀ ਪਾਲਿਸ਼ ਬਚਦੀ ਆ, ਬਸ ਫਿਰ ਤੁਸੀਂ ਕੀ ਕਰਨਾ, ਬਾਡੀ 'ਤੇ ਮਾਰ ਦਿਓ, ਹੋਰ ਕੀ।
ਨੰਬਰ ਪਲੇਟ ਵੀ ਚਮਕਾਤੀ ਕੇਰਾਂ ਮੁੰਡਿਆ, ਖਿੱਚ ਕੇ ਰੱਖ ਕੰਮ, ਰੁਕਣਾ ਨਹੀਂ ਚਾਹੀਦਾ ਕੰਮ ਜੱਟਾ। ਐ ਮਾਰਤੇ ਮਗਰੈਟ ਮੂਰ ਚਮਕਾਤੀ, ਬਣਾਤੀ ਗੱਲ, ਐ ਬਣਦੀ ਆ ਫੇਰ। ਲੈ ਬਈ ਇਹ 'ਚ ਥੋੜ੍ਹੀ ਜਿਹੀ ਪੁੜੀ 'ਚ ਬਚ ਗਈ, ਆਪਾਂ ਹੁਣ ਇਹਦਾ ਕੀ ਕਰਨਾ, ਦੁਬਾਰੇ ਫੇਰ ਡੈਸ਼ਬੋਰਡ 'ਤੇ ਮਾਰਤੀ, ਚਮਕਾ ਦੇਣਾ ਅੱਜ ਤਾਂ ਇਹਨੂੰ ਚਾਂਦੀ ਦੀ ਕੌਲੀ ਵਾਂਗੂ ਨਿਖਾਰ ਦੇਣਾ ਹੈਗਾ। ਦੇਖ ਦੇਖ, ਨਵੀਂ ਵਿਆਹੀ ਬਣਾਤੀ ਨਾ, ਐ ਗੱਲਬਾਤ ਹੈ ਬਾਬੇ, ਦੇਖੀ ਚਲੋ।
ਲਓ ਵੀ ਆਹ ਫਾਈਨਲ ਲੁੱਕ ਹੈਗੀ। ਬਾਹਲਾ ਖਰਚਾ ਕਰਨ ਦੀ ਲੋੜ ਨਹੀਂ ਹੈਗੀ ਯਾਰ, ਘੱਟ ਪੈਸਿਆਂ 'ਚ ਆਪਾਂ ਸਾਲਾ ਸਕੂਟਰੀ ਐਨ ਚਮਕਾ ਸਕਦੇ ਹਾਂ, ਚਾਹੇ ਮੋਟਰਸਾਈਕਲ ਹੈ, ਚਾਹੇ ਗੱਡੀ ਹੈ, ਚਾਹੇ ਕੁਛ ਵੀ ਆ। ਦੇਖ ਡੈਸ਼ਬੋਰਡ ਦੇਖੋ, ਮਾਰਦਾ ਲਿਸ਼ਕਾਂ। ਦੇਖੋ ਮੈਟ ਜਿਹਾ ਥੋੜ੍ਹਾ ਜਿਹਾ ਪੁਰਾਣਾ ਹੋ ਗਿਆ, ਉਹਦੇ ਕਰਕੇ ਥੋੜ੍ਹਾ ਜਿਹਾ ਲੱਗਦਾ ਤੁਹਾਨੂੰ, ਪਰ ਊਂ ਡੈਸ਼ਬੋਰਡ ਦੀ ਲੁੱਕ ਜਮਾਂ ਓਕੇ ਹੈ। ਠੀਕ ਹੈ, ਦੇਖੋ ਬਾਡੀ ਦੇਖੋ ਸਕੂਟਰੀ ਦੀ, ਵਧੀਆ ਜਮਾਂ ਓਕੇ। ਦੇਖੋ ਐਂ ਬਣ ਗਈ ਗੱਲ, ਐਂ ਆ ਬਸ ਫਿਰ। ਠੀਕ ਹੈ, ਵੀਡੀਓ ਨੂੰ ਸ਼ੇਅਰ।